ਪਟਿਆਲਾ ਦੇ ਵਿੱਚ ਦਰਿੰਦਗੀ ਦੀਆਂ ਹੱਦਾਂ ਹੋਈਆਂ ਪਾਰ, ਬਾਰਾਂ ਸਾਲਾ ਬੱਚੀ ਨਾਲ ਹੋਇਆ ਬਲਾਤਕਾਰ। ਸਕੂਲ ਲਿਜਾਣ ਵਾਲੇ ਆਟੋ ਚਾਲਕ ਨੇ ਹੀ ਦਿੱਤਾ ਘਟਨਾ ਨੂੰ ਅੰਜਾਮ। ਸੁੰਨਸਾਨ ਥਾਂ ਤੇ ਲਿਜਾ ਕੇ ਬੱਚੀ ਨਾਲ ਕੀਤਾ ਜਬਰ ਜ਼ਨਾਹ। ਪਟਿਆਲਾ ਦੇ ਵਿੱਚ ਦਰਿੰਦਗੀ ਦੀਆਂ ਹੱਦਾਂ ਪਾਰ ਹੋਈਆਂ। ਦੱਸ ਦਈਏ ਕਿ ਪਟਿਆਲਾ ਦੇ ਵਿੱਚ ਇੱਕ ਬਾਰਾਂ ਸਾਲਾਂ ਦੀ ਬੱਚੀ ਦੇ ਨਾਲ ਬਲਾਤਕਾਰ ਦੀ ਘਟਨਾ ਵਾਪਰੀ। ਸਕੂਲ ਲਿਜਾਣ ਵਾਲੇ ਆਟੋ ਚਾਲਕ ਨੇ ਹੀ ਇਸ ਘਿਨੌਣੀ ਹਰਕਤ ਨੂੰ ਅੰਜਾਮ ਦਿੱਤਾ। ਤਾਂ ਦੱਸ ਦਈਏ ਕਿ ਸਕੂਲ ਲਿਜਾਣ ਵਾਲੇ ਆਟੋ ਚਾਲਕ ਨੇ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਬਹਿਲਾ ਫੁਸਲਾ ਕੇ ਬਾਰਾਂ ਸਾਲਾ ਬੱਚੀ ਨੂੰ ਜਬਰ ਜ਼ਨਾਹ ਕੀਤਾ ਉਸ ਦੇ ਨਾਲ। ਤਾਂ ਜਿਹੜਾ ਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਪਟਿਆਲੇ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਬਾਰਾਂ ਸਾਲਾ ਬੱਚੀ ਜਿਹੜੀ ਕਿ ਆਟੋ ਦੇ ਵਿੱਚ ਸਕੂਲ ਜਾਂਦੀ ਸੀ, ਤਾਂ ਉਸੇ ਆਟੋ ਚਾਲਕ ਦੇ ਵੱਲੋਂ ਇਸ ਘਿਨੌਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ। ਬੱਚੀ ਨੂੰ ਬਹਿਲਾ ਫੁਸਲਾ ਕੇ ਉਸ ਨੂੰ ਸੁੰਨਸਾਨ ਜਗ੍ਹਾ ਤੇ ਲਿਜਾਇਆ ਗਿਆ ਤੇ ਉਸ ਦੇ ਨਾਲ ਬਲਾਤਕਾਰ ਕੀਤਾ ਗਿਆ। ਤਾਂ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤਾਂ ਕੀ ਕਹਿਣਾ ਹੈ ਪੁਲਿਸ ਅਧਿਕਾਰੀ ਦਾ ਇਸ ਸੰਬੰਧੀ, ਤੁਸੀਂ ਵੀ ਸੁਣੋ।
ਇਹ ਉਨੱਤੀ ਮਾਰਚ ਨੂੰ ਸਾਡੇ ਕੋਲ ਇੱਕ ਲੇਡੀਜ਼ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਉਹਦੀ ਲੜਕੀ ਨਾਲ ਐਂ ਕਰਕੇ ਗੱਲਬਾਤ ਹੋਈ ਅਤੇ ਉਹਦੇ ਸੰਬੰਧ 'ਚ ਅਸੀਂ ਇਮੀਡੀਏਟ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਕੇਸ ਰਜਿਸਟਰ ਕਰਤਾ ਜੀ। ਬੀ ਐਨ ਐਸ ਦੀ ਜਿਹੜੀ ਕੰਸਰਨਡ ਸੈਕਸ਼ਨਸ ਨੇ, ਬੀ ਐਨ ਐਸ ਅਤੇ ਪੋਕਸੋ ਐਕਟ ਦੇ ਅਧੀਨ ਜੀ, ਅਤੇ ਲੜਕੀ ਨੂੰ ਹੋਸਪਿਟਲਾਈਜ਼ ਕਰਤਾ ਜੀ। ਨੈਕਸਟ ਡੇ ਅਸੀਂ ਰੇਡ ਕਰਕੇ ਜੀ ਮੁਲਜ਼ਮ ਹੈ ਜਿਹੜਾ ਸੀ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਲੜਕੀ ਕਿੱਥੇ ਪੜ੍ਹਨ ਗਈ ਸੀ ਸਕੂਲ ਜਾਂ ਕੀ ਕਰਨ ਗਈ ਸੀ ਲੜਕੀ ਤੇ ਕੌਣ ਸੀ ਬੰਦਾ?
ਲੜਕੀ ਇੱਥੇ ਕਲੋਨੀ ਹੈ ਜੀ, ਉੱਥੋਂ ਇਹ ਸਕੂਲ ਦੇ ਵਿੱਚ ਜਾਂਦੇ ਹੁੰਦੇ ਸੀ, ਆਟੋ ਵਾਲਾ ਲੈ ਕੇ ਜਾਂਦਾ ਹੁੰਦਾ ਸੀ। ਉੱਥੇ ਉਹਦੀ ਲੜਕੀ ਦੀ ਆਪਸ 'ਚ ਲਾ ਲਓ ਛੋਟੀ ਬੱਚੀ ਸੀ, ਉਹਦੀ ਗੱਲਬਾਤ ਇਹਨੂੰ ਫੁਸਲਾ ਕੇ ਉਹਨੂੰ ਗੱਲਾਂ ਬਾਤਾਂ 'ਚ ਲੈ ਕੇ ਗੱਲਬਾਤ ਸ਼ੁਰੂ ਕਰਤੀ।
ਆਟੋ ਵਾਲਾ ਗ੍ਰਿਫਤਾਰ ਹੋ?
ਹਾਂਜੀ ਹਾਂਜੀ, ਆਟੋ ਵਾਲਾ ਜਿਹੜਾ ਸ਼ੁਭਮ ਕਨੌਜੀਆ ਸੀ, ਉਹ ਨਾਲ ਦਾ ਮੁਲਜ਼ਮ ਅਸੀਂ ਗ੍ਰਿਫਤਾਰ ਕਰ ਲਿਆ ਤੀਹ ਤਰੀਕ ਨੂੰ ਜੀ, ਅਤੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ।
ਆਟੋ ਵਾਲਾ ਕਬ ਕਿੰਨੇ ਟਾਈਮ ਤੋਂ ਜਿਹੜਾ ਹੈਗਾ ਸੀ ਲੈ ਕੇ ਜਾਂਦਾ ਸੀ ਲੜਕੀ ਨੂੰ?
ਇਹ ਲੜਕੀ ਦਾ ਲਾਇਆ ਹੋਇਆ ਸੀ ਜੀ ਪਿਛਲੇ ਸਾਲ ਚੌਵੀ 'ਚ, ਮਤਲਬ ਲਾਇਆ ਹੋਇਆ ਸੀ, ਅੱਠ ਨੌ ਦਸ ਮਹੀਨਿਆਂ ਤੋਂ ਲਾਇਆ ਹੋਇਆ ਸੀ। ਇਹ ਅਗਸਤ ਮਹੀਨੇ ਦੀ ਗੱਲਬਾਤ ਦੱਸ ਰਹੇ ਨੇ ਸਟਾਰਟ।
ਕਿਹੜੀ ਕਲਾਸ ਵਿੱਚ ਪੜ੍ਹਦੀ ਲੜਕੀ?
ਸਕੂਲ ਹੈ ਜੀ ਇੱਥੇ ਸਕੂਲ ਜਿਹੜਾ ਪੈਂਦਾ ਜੀ, ਇਹ ਪੰਜਵੀਂ ਕਲਾਸ ਦੇ ਵਿੱਚ ਪੇਪਰ ਦਿੱਤੇ ਹੋਏ ਸੀ।
ਕਲਾਸ ਕਿਹੜੀ?
Chardikla Time TV ਲਈ ਪਟਿਆਲਾ ਤੋਂ ਪੱਤਰਕਾਰ ਅਮਰਜੀਤ ਸਿੰਘ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।